ਭਾਰਤ ਪਾਕਿਸਤਾਨ ਵਿੱਚ ਹੋਏ ਹਮਲਿਆਂ ਦੌਰਾਨ ਪਾਕਿਸਤਾਨ ਦਾ ਸਾਥ ਦੇਣ ਕਾਰਨ ਤੁਰਕੀ ਬੀਤੇ ਦਿਨਾਂ ਤੋਂ ਸੁਰਖੀਆਂ ਵਿੱਚ ਹੈ। ਪਾਕਿਸਤਾਨ ਦਾ ਸਾਥ ਦੇਣ ਕਾਰਨ ਭਾਰਤ ਨੇ ਤੁਰਕੀ ਨਾਲ ਹੋਣ ਵਾਲੀ ਇੰਪੋਰਟ ਐਕਸਪੋਰਟ ਨੂੰ ਬੰਦ ਕਰ ਦਿੱਤਾ ਹੈ। ਇੱਥੇ ਜ਼ਿਕਰਯੋਗ ਹੈ ਕਿ ਭਾਰਤ ਤੋਂ ਤੁਰਕੀ ਜਾਣ ਵਾਲੇ ਸੈਲਾਨੀਆਂ ਨੇ ਵੀ ਵਿਰੋਧ ਜਤਾਉਂਦਿਆਂ ਆਪਣੀਆਂ ਬੁਕਿੰਗਸ ਵੀ ਕੈਂਸਲ ਕਰਾ ਦਿੱਤੀਆਂ ਹਨ। ਭਾਰਤ ਸਰਕਾਰ ਵੱਲੋਂ ਤੁਰਕੀ ਨਾਲ ਇੰਪੋਰਟ ਐਕਸਪੋਰਟ ਨੂੰ ਬੰਦ ਕੀਤੇ ਜਾਣ ਦੇ ਫੈਸਲੇ ਬਾਰੇ Fastway ਨਿਊਜ਼ ਟੀਮ ਨੇ ਅੰਮ੍ਰਿਤਸਰ ਦੇ ਵਪਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਭਾਰਤ ਨੇ ਕਈ ਮੌਕਿਆਂ ਤੇ ਤੁਰਕੀ ਦੀ ਮਦਦ ਕੀਤੀ ਸੀ, ਪਰ ਇਸ ਦੇ ਬਾਵਜੂਦ ਤੁਰਕੀ ਨੇ ਪਾਕਿਸਤਾਨ ਦਾ ਸਾਥ ਦੇ ਕੇ ਭਾਰਤ ਦਾ ਵਿਰੋਧ ਕੀਤਾ ਹੈ। ਇਸ ਕਾਰਨ ਭਾਰਤ ਵੱਲੋਂ ਤੁਰਕੀ ਨਾਲ ਇੰਪੋਰਟ ਐਕਸਪੋਰਟ ਬੰਦ ਕੀਤੇ ਜਾਣ ਦਾ ਕੇਂਦਰ ਸਰਕਾਰ ਦਾ ਫੈਸਲਾ ਜਾਇਜ਼ ਹੈ ਅਤੇ ਵਪਾਰੀ ਇਸ ਦਾ ਪੂਰਾ ਸਮਰਥਨ ਕਰਦੇ ਹਨ।
ਅਸੀਂ ਵੀ ਇਹ ਚਾਹੁੰਦੇ ਹਾਂ ਕਿ ਤੁਰਕੀ ਦਾ ਮਾਲ ਪੂਰੇ ਸਾਡੇ ਹਿੰਦੁਸਤਾਨ 'ਚ ਜਿੰਨੇ ਵੀ ਮੇਰੇ ਵਰਗੇ ਗੋਲਡ ਦਾ ਕੰਮ ਕਰਦੇ ਆ ਵਪਾਰੀ, ਕੱਪੜਾ, ਤੁਰਕੀ ਦਾ ਮਾਲ ਨਾ ਵੇਚਣ, ਨਾ ਲਿਆਉਣ, ਨਾ ਹੀ ਉਹਨੂੰ ਦੇਖਣ। ਤੁਰਕੀ ਦੀ ਕੋਈ ਵੀ ਆਈਟਮ, ਪੂਰੇ ਹਿੰਦੁਸਤਾਨ ਨੂੰ ਇਹ ਬੇਨਤੀ ਕੀਤੀ ਕਿ ਆਪਣੀ ਸਰਕਾਰ ਦੇ ਨਾਲ ਖਲੋ, ਇਹ ਮਾਲ ਉਹਦਾ ਕੋਈ ਵੀ ਇੱਥੇ ਹਿੰਦੁਸਤਾਨ 'ਚ ਆਉਣਾ ਨਹੀਂ ਚਾਹੀਦਾ, ਚਾਹੇ ਗੋਲਡ ਹੋਵੇ, ਚਾਹੇ ਹੋਰ ਵੀ ਕਈ ਮਤਲਬ ਤਰ੍ਹਾਂ ਦੀਆਂ ਉਹਦੀਆਂ ਚੀਜ਼ਾਂ ਆਉਂਦੀਆਂ। ਸਾਰੇ ਜਣੇ ਆਪਣੀ ਮੈਂ ਬਰਾਦਰੀ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਵਾਂ ਕਿ ਜਿੰਨਾ ਵੀ ਸੋਨੇ ਚਾਂਦੀ ਦਾ ਸਮਾਨ, ਜਿਹੜੀ ਵੀ ਆਈਟਮ ਉੱਥੋਂ ਆਉਂਦੀ ਹੈ ਆਪਣੇ ਗੋਲਡ ਦੇ ਮਤਲਬ ਧਾਤ ਦੀ ਜਾਂ ਸਿਲਵਰ ਦੇ ਧਾਤ ਦੀ, ਉਹ ਲਿਆਉਣੀ ਬੰਦ ਕਰੋ।
ਆਈਡੀ।
ਇਸ ਵਾਸਤੇ ਕਿ ਸਾਡੇ ਉਹ ਖਿਲਾਫ ਖਲੋ ਕੇ ਸਾਡੀ ਸਰਕਾਰ ਨੂੰ ਉਹਨੇ ਇੱਕ ਬੜਾ ਵੱਡਾ ਮਤਲਬ ਧੋਖਾ ਦਿੱਤਾ ਵਾ ਕਿ ਇਸ ਵਾਸਤੇ ਸਾਡੀ ਪੂਰੀ ਸਰਕਾਰ ਨੇ ਵੀ ਬੈਨ ਲਾਇਆ। ਅਸੀਂ ਵੀ ਆਪਣੇ ਵਪਾਰੀ ਲੈਵਲ ਤੇ ਇੱਕ ਬੜਾ ਵੱਡਾ ਉਹਨੂੰ ਮਤਲਬ ਝਟਕਾ ਦਈਏ ਕਿ ਅਸੀਂ ਉਹਦਾ ਕੋਈ ਮਾਲ ਨਾ ਲਵਾਂਗੇ, ਨਾ ਵੇਚਾਂਗੇ, ਚਾਹੇ ਸੋਨੇ ਹੋਵੇ ਚਾਹੇ ਚਾਂਦੀ ਦੇ। ਅਸੀਂ ਆਪਣੀ ਬੇਨਤੀ ਇੱਕ ਪੂਰੇ ਆਪਣੀ ਇੱਕ ਟੇਰ ਨੂੰ ਵੀ ਕਰਦੇ ਹਾਂ ਕਿ ਕੋਈ ਵੀ ਇਹ ਜੇਵਰ ਉੱਥੋਂ ਲਿਆ ਕੇ ਨਾ ਵੇਚੇ, ਨਾ ਉਹਨਾਂ ਦਾ ਕੋਈ ਖਰੀਦੇ, ਨਾ ਚਾਂਦੀ ਦਾ ਨਾ ਸੋਨੇ ਦਾ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਟਰਕੀ ਨੇ ਕੰਮ ਕੀਤਾ ਉਹ ਬਹੁਤ ਨਿੰਦਾਯੋਗ ਹੈ। ਉਹਨੇ ਭਾਰਤ ਦੀ ਜਿਹੜੀ ਪਿੱਠ ਦੇ ਵਿੱਚ ਜਿਹੜਾ ਛੁਰਾ ਖੋਭਿਆ। ਵੇਖੋ, ਉੱਥੇ ਕੋਵਿਡ ਆਇਆ, ਆਪਾਂ ਉੱਥੇ ਵੈਕਸੀਨ ਭੇਜੀ, ਸਰਕਾਰ ਨੇ ਪਰਵਾਹ ਨਹੀਂ ਕੀਤੀ ਕਿ ਫ੍ਰੀ ਆਫ ਕੋਸਟ ਉਹਨੂੰ ਸਾਰੀ ਵੈਕਸੀਨ ਭੇਜੀ। ਉਸ ਤੋਂ ਬਾਅਦ ਉੱਥੇ ਭੂਕੰਪ ਆਇਆ, ਅਸੀਂ ਲੋਕਾਂ ਨੇ ਫਿਰ ਪਰਵਾਹ ਨਹੀਂ ਕੀਤੀ। ਪੂਰੀ ਗੌਰਮੈਂਟ ਜਿਹੜੀ ਸੀ ਭਾਰਤ ਦੀ, ਇਹਨੇ ਪੂਰਾ ਸਹਿਯੋਗ ਦਿੱਤਾ ਉਹਨੂੰ ਹਰ ਪੱਖੋਂ। ਉਹਨੂੰ ਆਪਾਂ ਦਵਾਈਆਂ ਵੀ ਦਿੱਤੀਆਂ, ਉਹਨੂੰ ਆਪਾਂ ਨੀਡੀ ਜੋ ਵੀ ਉਹਨੂੰ ਚਾਹੀਦਾ ਸੀ, ਜੋ ਅਸੀਂ ਭਰ ਭਰ ਕੇ ਇੱਥੋਂ ਸਾਰੀਆਂ ਭੇਜੀਆਂ ਉਹਨੂੰ, ਪਰ ਉਹਨੇ ਸਾਡੇ ਨਾਲ ਜਿਹੜਾ ਕੰਮ ਹੈ ਕੋਈ ਚੰਗਾ ਨਹੀਂ ਕੀਤਾ। ਗੌਰਮੈਂਟ ਦਾ ਫੈਸਲਾ ਤੇ ਬਾਅਦ ਚੋਂ ਹੈ ਸਰ, ਪਹਿਲੇ ਵਪਾਰੀਆਂ ਦਾ ਫੈਸਲਾ ਜਿਨ੍ਹਾਂ ਨੇ ਵਪਾਰ ਕਰਨਾ। ਜੀ, ਦੇਸ਼ ਪਹਿਲੇ ਹੈ, ਉਸ ਤੋਂ ਬਾਅਦ ਸਾਰੇ ਕੰਮ ਨੇ।
ਭਾਰਤ ਸਰਕਾਰ ਵੱਲੋਂ ਤੁਰਕੀ ਨਾਲ ਇੰਪੋਰਟ ਐਕਸਪੋਰਟ ਬੰਦ ਕਰਨ ਤੋਂ ਬਾਅਦ Fastway ਨਿਊਜ਼ ਟੀਮ ਨੇ ਅੰਮ੍ਰਿਤਸਰ ਦੇ ਵਪਾਰੀਆਂ ਨਾਲ ਇਸ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਲਈ ਦੇਸ਼ ਪਹਿਲੇ ਹੈ ਅਤੇ ਉਹ ਭਾਰਤ ਸਰਕਾਰ ਦਾ ਇਸ ਫੈਸਲੇ ਲਈ ਪੂਰਾ ਸਮਰਥਨ ਕਰਦੇ ਹਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।